ਸੰਤ ਬਾਬਾ ਭਗਵਾਨ ਸਿੰਘ ਜੀ ਰਾੜਾ ਸਾਹਿਬ ਬੇਗੋਵਾਲ ਵਾਲੇ, ਜੋ ਬੀਤੇ ਦਿਨੀ ਵਿਦੇਸ਼ ਵਿੱਚ ਅਕਾਲ ਚਲਾਣਾ ਕਰ ਗਏ ਸਨ, ਅੱਜ ਉਹਨਾਂ ਦੀ ਅੰਤਿਮ ਯਾਤਰਾ ਗੁਰਦੁਆਰਾ ਈਸਰ ਪ੍ਰਕਾਸ਼ ਸਾਹਿਬ ਬੇਗੋਵਾਲ ਤੋਂ ਆਰੰਭ ਹੋਈ ਤੇ ਉਹਨਾਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਵਿਭੌਰ ਸਾਹਿਬ ਲਿਜਾਇਆ ਜਾ ਰਿਹਾ ਹੈ। ਰਾਸਤੇ ਦੇ ਵਿੱਚ ਸੰਗਤਾਂ ਦੇ ਵੱਲੋਂ ਥਾਂ ਥਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ। ਕਾਰਾਂ ਅਤੇ ਬੱਸਾਂ ਦੇ ਲੰਬੇ ਕਾਫਲੇ ਦੇ ਵਿੱਚ ਸੈਂਕੜੇ ਹੀ ਸੰਗਤਾਂ ਇਸ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਈਆਂ ਹਨ।
ਪਿੰਡ ਅਕਬਰਪੁਰ ਛੰਨਾ ਦੇ ਸੰਗਤ ਮਹਾਂਪੁਰਸ਼ਾਂ ਦੇ ਅਸਥਾਨ। ਸੰਗਤ ਨੂੰ ਬੇਨਤੀ ਹੈ, ਛੇਤੀ ਛੇਤੀ ਦਰਸ਼ਨ ਕਰਕੇ ਪਿੱਛੇ ਹੁੰਦੇ ਜਾਣਾ ਹੈ। ਕਾਫਲੇ ਨੂੰ ਦੇਖ ਕੇ ਫਟਾਫਟ ਛੇਤੀ ਦਰਸ਼ਨ ਕਰਕੇ ਪਿੱਛੇ ਹੁੰਦੇ ਜਾਓ। ਦਰਸ਼ਨ ਕਰਕੇ ਪਿੱਛੇ ਹੁੰਦੇ ਜਾਓ ਸਾਰੀ ਸੰਗਤ। ਸੰਗਤ ਦਰਸ਼ਨ ਕਰਦੇ ਸਾਰ, ਸਮਾਂ ਪਹਿਲੇ ਹੀ ਬਹੁਤ ਅੱਛਾ ਹੋ ਚੁੱਕਿਆ ਹੈ। ਇਸ ਕਰਕੇ ਸੰਗਤ ਜਿਵੇਂ ਹੀ ਦਰਸ਼ਨ ਕਰਕੇ ਉਸੇ ਵੇਲੇ ਪਿੱਛੇ ਹੋ ਜਾਓ। ਚਲੋ, ਚਲੋ, ਚਲੋ।